ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਡਿਜ਼ਾਈਨ ਦੀ ਵੀਡੀਓ। ਪਹਿਲਾਂ ਜੋ ਆਪਾਂ ਵੀਡੀਓ ਪਾਈਆਂ ਸੀ ਨਾ ਵੱਖ-ਵੱਖ ਡਿਜ਼ਾਈਨਾਂ ਵਾਲੀਆਂ, ਤੇ ਉਹਦੇ ਵਿੱਚ ਇੱਕ ਆਪਣਾ ਪਸ਼ਮੀਨੇ ਦਾ ਸੀ ਅਮਨ,
ਹਾਂ,
ਕਲਰ ਕਿਹੜਾ ਸੀ ਉਹ ਸੂਟ ਦਾ?
Purple, light purple,
purple colour ਦਾ ਆਪਣਾ ਪਸ਼ਮੀਨੇ ਦਾ ਸੂਟ ਸੀਗਾ। ਤੇ ਉਹਦੇ ਉੱਤੇ ਸੂਰਜਮੁਖੀ ਦੇ ਵਾਂਗ ਹੈ ਨਾ ਫੁੱਲਾਂ ਦੀ ਕਢਾਈ ਕੀਤੀ ਹੋਈ ਸੀ, ਜੋ ਬਹੁਤ ਭੈਣਾਂ ਨੇ ਪਸੰਦ ਕੀਤੀ ਆ। ਤੇ ਅੱਜ ਆਪਾਂ ਜ੍ਹੌਰਜੱਟ ਦੇ ਉੱਤੇ ਹੈ ਨਾ ਉਹ ਸੇਮ ਕਢਾਈ ਲੈ ਕੇ ਆਏ ਤੁਹਾਡੇ ਲਈ, ਤੇ ਤੁਸੀਂ ਦੇਖਿਓ ਨਾ ਵੀ ਕਿੱਦਾਂ ਬਣਦੀ ਆ। ਬਹੁਤ ਸੋਹਣੇ ਫੁੱਲ ਸੀਗੇ, ਮੈਨੂੰ ਵੀ ਬਹੁਤ ਵਧੀਆ ਲੱਗੇ। ਤੇ ਦੇਖਿਓ ਸਾਰੀ ਵੀਡੀਓ, ਨਾਲੇ ਸਿੱਖਣ ਦੀ ਕੋਸ਼ਿਸ਼ ਕਰੋ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਮੈਂ ਤੁਹਾਨੂੰ ਰਿਕੁਐਸਟ ਹੀ ਕਰ ਸਕਦਾ। ਤੇ ਬੈਲ ਆਈਕਨ ਨੂੰ ਵੀ ਦੱਬਿਓ, ਵਧੀਆ ਲੱਗੀ ਲਾਈਕ ਵੀ ਕਰਿਓ। ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਤੇ ਮੈਂ ਰਿਕੁਐਸਟ ਕਰਦਾ ਵੀ ਸਾਰੀ ਵੀਡੀਓ ਦੇਖਿਓ। ਆਹ ਦੇਖੋ ਜੀ, ਆਹ ਜ੍ਹੌਰਜੱਟ ਦਾ ਸੂਟ ਆ। ਕਲਰ ਕਿਹੜਾ ਉਹਨੇ ਇਹ?
peach pink,
Peach pink. ਤੇ ਆਹ ਦੇਖੋ ਅਮਨ ਨੇ ਫਰੇਮ ਲਾ ਲਿਆ। ਤੇ ਆਹ ਉਹੀ ਛਾਪਾ ਜਿਹੜਾ ਸੂਰਜਮੁਖੀ ਦੇ ਫੁੱਲ ਵਾਂਗ ਸੀਗਾ, ਜਿਹਦੇ ਵਿੱਚ ਫੁੱਲ ਬਣਾ ਕੇ ਨਾ ਉਹਦੇ 'ਚ ਲਾਸਰਾਂ ਜਿਹੀਆਂ ਪਾਈਆਂ ਹੋਈਆਂ ਸੀਗੀਆਂ। ਤੇ ਤੁਸੀਂ ਦੇਖਿਓ ਵੀ ਕਿਸ ਤਰੀਕੇ ਨਾਲ ਨਿਕਲਦਾ। ਤੇ ਆਹ ਦੇਖੋ, ਆਹ ਫੁੱਲ ਆ ਉਹ, ਪਹਿਲਾਂ ਆਪਾਂ ਵੀਡੀਓ ਪਾਈ ਸੀਗੀ। ਦੇਖੋ ਕਿੰਨਾ ਸੋਹਣਾ ਫੁੱਲ ਆ। ਤੇ ਥੋੜ੍ਹੀ ਫੋਟੋ ਧੁੰਦਲੀ ਹੋ ਰਹੀ ਆ, ਉਹਦੇ ਕਰਕੇ ਉਹ ਲੱਗਦਾ। ਬਾਕੀ ਤੁਸੀਂ ਦੇਖਿਓ ਨਾ ਜਿਵੇਂ ਜਿਵੇਂ ਬਣੂਗਾ। ਸਭ ਤੋਂ ਪਹਿਲਾਂ ਦੇਖੋ ਉਹੀ ਤਰੀਕਾ ਨਾ ਆਪਣਾ ਜ਼ੀਰੋ ਟਾਂਕੇ ਦੀ ਕਢਾਈ ਨਾਲ ਕਵਰ ਕਰਨਾ। ਅਮਨ, ਇਹ ਲਾਈਟ ਜਾਮਨੀ ਕਲਰ ਦਾ, ਕਿਹੜੇ ਕਲਰ ਨਾਲ ਕਰ ਰਹੀ ਆ?
light purple, lavender ਜਿਹਾ ਸ਼ੇਡ।
light ਲਵੈਂਡਰੀ ਸ਼ੇਡ ਤੇ ਆ ਰਹੀ ਲੈ ਇਹ। ਦੇਖੋ ਇਹ ਜਿਵੇਂ ਆਪਾਂ ਸ਼ੇਡ ਪਾਉਣੇ ਹੁੰਦੇ ਆ ਨਾ ਵਿੱਚ ਹੌਲੀ ਹੌਲੀ, ਉੱਦਾਂ ਕਢਾਈ ਕਰਨੀ ਆ। ਲਓ ਜੀ, ਇਹ ਫੁੱਲ ਉੱਦਾਂ ਹੀ ਕੱਢਣਾ ਗੋਲਾਈ ਦੇ ਵਿੱਚ, ਜਿਵੇਂ ਆਪਾਂ ਨੇ ਪਹਿਲਾਂ ਤੁਹਾਨੂੰ ਕਈ ਵੀਡੀਓਜ਼ ਦੇ ਵਿੱਚ ਦੱਸਿਆ ਵੀ ਜਿਵੇਂ ਆਪਾਂ ਗੋਲਾਈ ਵਾਲਾ ਫੁੱਲ ਬਣਾਉਂਦੇ ਹੁੰਦੇ ਆ ਨਾ, ਫੁੱਲ ਟਾਂਕੇ ਦੇ ਵਿੱਚ ਅਮਨ।
ਨਹੀਂ, ਇਹ ਛੋਟਾ ਫੁੱਲ ਹੈ, ਵੈਸੇ ਫੁੱਲ ਟਾਂਕੇ ਨਾਲ ਹੀ ਬਣਦਾ ਇਹ।
ਠੀਕ ਆ। ਆਹ ਦੇਖੋ ਇੱਧਰ ਬਣਾ ਦਿੱਤੇ ਗਏ ਨੇ, ਵਿੱਚ ਮੈਨੂੰ ਥੋੜ੍ਹਾ ਕੰਮ ਹੋ ਗਿਆ, ਇਸ ਕਰਕੇ ਮੈਂ ਇਹਨਾਂ ਦੀ ਵੀਡੀਓ ਨਹੀਂ ਬਣਾ ਸਕਿਆ। ਤੇ ਇੱਦਾਂ ਹੀ ਗੋਲਾਈ ਦੇ ਵਿੱਚ ਆਪਣੇ ਸਰਕਲ ਕਵਰ ਕਰਨਾ ਤੇ ਵਿਚਾਲੇ ਥੋੜ੍ਹਾ ਜਿਹਾ ਡੋਟ ਰੱਖਣਾ ਜਿਹੜਾ ਉਹ ਅੱਡ ਡਿਜ਼ਾਈਨ ਦੇਣਾ ਪਊਗਾ। ਇੱਦਾਂ ਹੀ ਹੈ ਨਾ ਉਹ ਹੈ ਸ਼ੇਡ ਪਾਉਣੀ ਆ, ਜਿਹੜਾ ਵਿਚਾਲੇ ਹਿੱਸਾ ਛੱਡਾਂਗੇ ਆਪਾਂ।
ਸ਼ੇਡ ਪਾਵਾਂਗੇ ਇਹ 'ਚ, ਸ਼ੇਡ ਪਾਵਾਂਗੇ।
ਇੱਦਾਂ ਹੀ ਦੇਖੋ ਹੈ ਨਾ, ਟਾਂਕਾ ਲਾਉਂਦੇ ਲਾਉਂਦੇ ਜਿਵੇਂ ਅਮਨ ਦੇਖੋ, ਮੈਂ ਤੁਹਾਨੂੰ ਦੂਰੋਂ ਦਿਖਾ ਦਿੰਦਾ, ਫਰੇਮ ਘੁਮਾ ਰਹੇ ਨੇ। ਇੱਦਾਂ ਹੀ ਗੋਲਾਈ ਦੇ ਵਿੱਚ ਫਰੇਮ ਘੁਮਾਉਣਾ ਤੇ ਕੋਈ ਬਾਹਲਾ ਇਹਦੇ ਵਿੱਚ ਤੁਸੀਂ ਕਾਹਲੀ ਨਹੀਂ ਕਰਨੀ, ਸਲੋਅ ਜਾਣਾ।
ਤੇ ਆਹ ਦੇਖੋ ਇੱਧਰ ਜਿਹੜਾ ਬਣਾਇਆ, ਇਹ ਉੱਦਾਂ ਹੀ ਗੋਲਾਈ ਦੇ ਵਿੱਚ ਬਣਾਇਆ। ਇੱਕ ਤਾਂ ਇਹਦੇ ਵਿੱਚ ਬਾਹਰੇ ਲਾਸਰਾਂ ਜਿਹੀਆਂ ਬਣ ਜਾਂਦੇ ਨੇ ਵੀ ਸੋਹਣਾ ਲੱਗਦਾ ਹਨਾ, ਜਿਹੜੀਆਂ ਬਾਹਰੇ ਵੱਧ ਘੱਟ ਬਣੀਆਂ ਹੋਈਆਂ ਨੇ, ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਆਹ ਦੇਖੋ ਪਰਪਲ ਕਲਰ ਨਾਲ ਬਣਾਇਆ, ਸੋਹਣਾ ਲੱਗ ਰਿਹਾ। ਬਾਕੀ ਜੋ ਛੱਡਿਆ ਗਿਆ ਇਹਨੇ ਵਿੱਚ ਹੈ ਨਾ, ਉਹ ਅਮਨ ਉਹ ਕਿਹੜੇ ਕਲਰ ਨਾਲ ਬਣਾਏ ਜਾਣਗੇ?
ਉਹ ਡਾਰਕ ਪਰਪਲ।
ਡਾਰਕ ਪਰਪਲ ਦੇ ਨਾਲ।
ਕੀ ਫੁੱਲ?
ਤੇ ਹਾਂ,
ਉਹ ਕਰੀਮ ਕਲਰ ਦੇ।
ਕਰੀਮ। ਅੱਛਾ, ਡਾਰਕ ਪਰਪਲ ਨਾਲ ਤਾਂ ਵਿੱਚ ਇਹਨਾਂ ਨੇ ਸ਼ੇਡ ਦਿੱਤੀ ਹੋਊਗੀ ਜੋ ਵਿਚਾਲੇ ਜਗ੍ਹਾ ਛੱਡੀ ਆ।
ਹਾਂ, ਇਹਨਾਂ
ਤੇ ਅਮਨ ਹੁਣ ਡਾਰਕ ਪਰਪਲ ਦੇ ਨਾਲ ਸੈਂਟਰ ਦੇ ਵਿੱਚ ਸ਼ੇਡ ਪਾ ਰਹੇ ਨੇ। ਤੇ ਸ਼ੇਡ ਵੀ ਆਪਾਂ ਜਿਵੇਂ ਪਹਿਲਾਂ ਵਾਲਾ ਫੁੱਲ ਕੱਢਿਆ ਸੀ ਗੋਲਾਈ ਦੇ ਵਿੱਚ ਹੈ ਨਾ, ਉੱਦਾਂ ਹੀ ਬਿਲਕੁਲ ਸਲੋ ਪਾਉਣੀ ਆ। ਤੇ ਜਿੰਨਾ ਸਲੋ ਆਪਾਂ ਮਸ਼ੀਨ ਦੀ ਸਪੀਡ ਰੱਖਣੀ ਆ, ਉਨਾ ਹੀ ਸਲੋ ਆਪਾਂ ਨੇ ਫਰੇਮ ਘੁਮਾਉਣਾ ਏ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਦੇਖੋ ਨਾ ਸ਼ੇਡ ਵਿੱਚ ਕਿਵੇਂ ਰਚ ਜਿਹੀ ਗਈ, ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਆ। ਦੇਖੋ ਬਸ ਐਂ ਲਾ ਲਓ ਵੀ ਜਿਵੇਂ ਜਿਵੇਂ ਇਹ ਕਢਾਈ ਹੋ ਰਹੀ ਆ ਨਾ, ਹਰ ਇੱਕ ਟਾਂਕੇ ਦੇ ਨਾਲ ਅਮਨ ਫਰੇਮ ਨੂੰ ਗੋਲਾਈ ਦੇ ਵਿੱਚ ਘੁਮਾ ਰਹੇ ਨੇ। ਜਿਵੇਂ ਜਿਵੇਂ ਇੱਕ ਇੱਕ ਟਾਂਕਾ ਲੱਗਦਾ ਹਨਾ, ਮੰਨ ਕੇ ਚਲੋ ਵੀ ਮਸ਼ੀਨ ਨੇ ਆਪਦੀ ਕਢਾਈ ਕਰਦੇ ਰਹਿਣਾ, ਆਪਾਂ ਨੇ ਫਰੇਮ ਨੂੰ ਘੁਮਾਈ ਜਾਣਾ, ਵੀ ਬਾਹਲਾ ਤੇਜ਼ ਨਹੀਂ ਘੁਮਾਉਣਾ। ਜਿੰਨੀ ਸਪੀਡ ਦੇ ਵਿੱਚ ਆਪਣੇ ਮਸ਼ੀਨ ਚਲਾ ਰਹੇ ਹਾਂ, ਉਨੀ ਹੀ ਸਪੀਡ ਦੇ ਵਿੱਚ ਆਪਾਂ ਨੇ ਫਰੇਮ ਨੂੰ ਘੁਮਾਉਣਾ। ਦੇਖੋ ਇਹ ਤਾਂ ਤੁਹਾਨੂੰ ਪਤਾ ਹੈ ਨਾ ਵੀ ਕਿਤੇ ਆਪਣੀ ਮਸ਼ੀਨ ਆਪਾਂ ਸਲੋ ਚਲਾ ਰਹੇ ਹਾਂ, ਫਰੇਮ ਆਪਾਂ ਤੇਜ਼ ਘੁਮਾਤਾ ਤਾਂ ਉਹਦੇ ਨਾਲ ਕੀ ਹੋਊਗਾ, ਇੱਕ ਟਾਂਕਾ ਕਿਤੇ ਲੱਗੂਗਾ, ਵਿਚਾਲੇ ਗੈਪ ਰਹੂਗਾ, ਦੂਜਾ ਟਾਂਕਾ ਕਿਤੇ ਲੱਗੂਗਾ ਹਨਾ, ਉਹ ਸ਼ੇਡ ਦੀ ਨਹੀਂ ਬਣਨੀ ਪ੍ਰੋਪਰ। ਤੇ ਹੁਣ ਤੁਸੀਂ ਦੇਖਿਓ ਵੀ ਜਿਵੇਂ ਆਹ ਦੇਖੋ ਅਮਨ ਟਾਂਕਾ ਲਾ ਰਹੇ ਨੇ ਨਾ, ਉੱਦਾਂ ਹੀ ਦੇਖੋ ਨਾ ਫਰੇਮ ਨੂੰ ਘੁਮਾ ਰਹੇ ਨੇ। ਕਿਉਂ ਸੂਈ ਤਾਂ ਤੁਸੀਂ ਐ ਲਾ ਲਓ ਵੀ ਆਪਣਾ ਵੀ ਜਿਵੇਂ ਹੁਣ ਆਪਾਂ ਐਗਜੈਂਪਲ ਲਈਏ ਵੀ ਇਹ ਤਾਂ ਬਿਨਾਂ ਅੱਖਾਂ ਵਾਲੀ ਹੁੰਦੀ ਆ, ਫਰੇਮ ਹੀ ਇਹਦੀਆਂ ਐ ਲਾ ਲਓ ਵੀ ਅੱਖਾਂ ਨੇ, ਇਹਨੂੰ ਆਪਾਂ ਨੇ ਘੁਮਾਉਣਾ ਤਾਂ ਇਹਨੇ ਕਢਾਈ ਕਰਦੇ ਜਾਣਾ। ਕਿਉਂਕਿ ਜੇਕਰ ਆਪਾਂ ਫਰੇਮ ਨੂੰ ਘੁਮਾਵਾਂਗੇ ਨਹੀਂ ਹੈ ਨਾ, ਉਹਨੇ ਤਾਂ ਇੱਕ ਜਗ੍ਹਾ ਕਢਾਈ ਕਰਦੇ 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 ਉੱਥੇ ਢਿੱਗ ਬਣਾ ਦੇਣੀ ਆ। ਆਹ ਦੇਖੋ ਤੁਸੀਂ ਕਿੰਨੀ ਸੋਹਣੀ ਸ਼ੇਡ ਬਣ ਕੇ ਤਿਆਰ ਹੋਈ ਆ। ਦੇਖੋ ਜਿਵੇਂ ਆਪਣੇ ਡਰਾਇੰਗ ਕੀਤਾ ਹੁੰਦਾ, ਗੋਲਾਈ ਵੀ ਦੇਖੋ ਨਾ ਇਦਾਂ ਬਣੀ ਆ ਵੀ ਜਿਵੇਂ ਇਦਾਂ ਐ ਝੱਕਰ ਜਿਹਾ ਨਹੀਂ ਹੁੰਦਾ ਨਾ, ਦੇਖੋ। ਤੇ ਹੁਣ ਅਮਨ ਆਹ ਫੁੱਲ ਕੱਢਣਗੇ। ਅਮਨ ਇਹ ਕਿਹੜੇ ਕਲਰ ਦੇ ਆਖਿਆ ਸੀਗਾ?
ਕਰੀਮ।
ਹੈ ਕਰੀਮ ਆ।
ਕਰੀਮ।
ਕਰੀਮ ਦੇ ਵਿੱਚ ਫਿਰ ਡਾਰਕ ਕਰੀਮ ਦੀ ਸ਼ੇਡ ਪਊਗੀ,
ਹਾਂ, dark yellow.
Dark yellow.
ਤੇ ਅਮਨ ਹੁਣ ਲਾਈਟ ਯੈਲੋ, ਆਹ ਲਾਈਟ ਕਰੀਮ ਦੀ ਨਾਲ ਕਢਾਈ ਕਰ ਰਹੇ ਨੇ। ਤੇ ਬਾਕੀ ਤਰੀਕਾ ਤੁਹਾਨੂੰ ਪਤਾ ਆ ਹਨਾ, ਜੋ ਮੈਂ ਦੱਸਿਆ ਨਾ, ਬਿਲਕੁਲ ਸਲੋ ਤੇ ਗੋਲਾਈ ਦੇ ਵਿੱਚ ਹਨਾ, ਉੱਦਾਂ ਹੀ ਆਪਾਂ ਨੇ ਫਰੇਮ ਘੁਮਾਉਣਾ। ਤੇ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੇਣਾ ਫਰੇਮ ਦਾ, ਤਾਂ ਤੁਹਾਨੂੰ ਪਤਾ ਹੀ ਆ ਹਨਾ ਵੀ ਆਪਾਂ ਨੇ ਇੱਦਾਂ ਘੁਮਾਉਣਾ ਜਿਵੇਂ ਅਮਨ ਘੁਮਾ ਰਹੇ ਨੇ। ਤੇ ਆ ਨੇੜੇ ਤੋਂ ਦੇਖੋ ਵੀ ਸੂਈ ਟਾਂਕਾ ਲਾਉਂਦੀ ਆ, ਆਪਾਂ ਜਦੋਂ ਫਰੇਮ ਨੂੰ ਗੋਲਾਈ ਦੇ ਵਿੱਚ ਘੁਮਾਉਣੇ ਆ ਨਾ, ਤਾਂ ਉਹ ਕਢਾਈ ਸਟੈਪ ਬਾਈ ਸਟੈਪ ਅੱਗੇ ਵੱਧਦੀ ਜਾਂਦੀ ਆ।
ਇਹ 'ਚ ਆਪਾਂ ਨੂੰ ਥੋੜਾ ਜਿਹਾ ਮੂਵਮੈਂਟ ਕਰਨੀ ਹੁੰਦੀ ਆ ਜਿਹੜੇ ਬਾਹਰ ਕੱਢਣੇ ਨੇ ਆ।
ਉਹ ਜਿਹੜੇ ਅਮਨ ਬਾਹਰੇ ਲਾਸਰਾਂ ਜਿਹੇ ਬਣੇ ਨੇ, ਉਹ ਕਿੱਦਾਂ ਨੇ?
ਐ ਬਸ ਥੋੜਾ ਜਿਹਾ ਜਦੋਂ ਆਪਾਂ ਗੋਲ ਘੁਮਾਉਣੇ ਇਹਨੂੰ ਲੈਫਟ ਰਾਈਟ ਵੀ ਕਰਨਾ ਨਾ ਫਰੇਮ,
ਠੀਕ ਆ,
ਉਹਦੇ ਨਾਲ ਇਹ ਲਾਸਰਾਂ ਬਣਦੀਆਂ ਨੇ।
ਮਤਲਬ ਜਿਵੇਂ ਤੁਸੀਂ ਸਮਝ ਗਏ ਹੋਵੋਗੇ ਵੀ ਜਿਵੇਂ ਆਪਾਂ ਨੇ ਫਰੇਮ ਗੋਲਾਈ ਦੇ ਵਿੱਚ ਘੁਮਾਉਣਾ ਤਾਂ ਲੈਫਟ ਰਾਈਟ ਵੀ ਕਰਨਾ। ਉਹ ਲੈਫਟ ਰਾਈਟ ਕਰਨ ਨਾਲ ਕੀ ਹੋਊਗਾ ਵੀ ਜਿਹੜਾ ਟਾਂਕਾ ਲੱਗ ਰਿਹਾ, ਦੇਖੋ ਆਹ ਟਾਂਕਾ ਲੱਗਿਆ ਹੋਇਆ ਨਾ, ਵੀ ਇੱਕ ਵੱਡਾ ਇੱਕ ਛੋਟਾ, ਇੱਕ ਵੱਡਾ ਇੱਕ ਛੋਟਾ, ਉਹ ਲੈਫਟ ਰਾਈਟ ਕਰਨ ਨਾਲ ਹਨਾ ਉਹਦੇ ਵਿੱਚ ਸੋਹਣੀ ਸ਼ੇਪ ਬਣ ਜੂਗੀ ਤੇ ਜਿਵੇਂ ਆਪਣਾ ਸੂਰਜਮੁਖੀ ਦਾ ਫੁੱਲ ਹੁੰਦਾ ਨਾ, ਉੱਦਾਂ ਦੀ ਸ਼ੇਪ ਲੈ ਲੂਗਾ ਇਹ।
ਕਿਨਾਰੀਆਂ ਜਿਹੀਆਂ ਨਿਕਲ ਆਉਂਦੀਆਂ ਨੇ ਬਾਹਰ।
ਹਾਂ, ਆਹ ਜਿਹੜੇ ਧਾਰੀਆਂ ਜਿਹੀਆਂ ਬਣੀਆਂ ਹੋਈਆਂ ਨੇ ਨਾ, ਆਹ ਦੇਖੋ, ਫਿਰ ਇਹ ਬਣ ਜਾਣਗੀਆਂ। ਜਿਵੇਂ ਅਮਨ ਕਹਿੰਦੇ ਵੀ ਜਿਵੇਂ ਆਪਾਂ ਗੋਲਾਈ ਦੇ ਵਿੱਚ ਘੁਮਾਉਣਾ ਤਾਂ ਉਹਦੇ ਨਾਲ ਨਾਲ ਹਨਾ ਆਪਾਂ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਲੈਫਟ ਰਾਈਟ ਵੀ ਕਰਨਾ।
ਹਲਕਾ ਜਿਹਾ ਹੀ ਕਰਨਾ।
ਮਤਲਬ ਵੀ ਇੱਕ ਟਾਂਕਾ ਲੱਗ ਗਿਆ, ਉਦੋਂ ਬਾਅਦ ਜਿਵੇਂ ਖੱਬਾ ਕਰ ਲਿਆ, ਫਿਰ ਸੱਜਾ ਕਰ ਲਿਆ। ਉਹ ਦੇਖੋ ਜਿਵੇਂ ਤੁਹਾਨੂੰ ਨੇੜੇ ਤੋਂ ਦਿਖਾਉਣਾ, ਜਿਵੇਂ ਅਮਨ ਹੈ ਨਾ ਇਹਨੂੰ ਗੋਲਾਈ ਦੇ ਵਿੱਚ ਘੁਮਾ ਰਹੇ ਨੇ, ਉੱਦਾਂ ਹੀ ਖੱਬਾ ਸੱਜਾ ਕਰ ਰਹੇ ਨੇ। ਉਹਦੇ ਨਾਲ ਹਨਾ ਆਹ ਜਿਹੜੀ ਲੁੱਕ ਬਣਦੀ ਹੈ ਫਿਰ ਇੱਦਾਂ ਹੀ ਫਿਰ ਇਹਦੇ ਨਾਲ ਤਿਆਰ ਹੁੰਦੀ ਆ। ਹੁਣ ਇਹਦੇ ਵਿੱਚ ਵੀ ਸ਼ੇਡਸ ਪਾਈ ਜਾਊਗੀ ਡਾਰਕ ਯੈਲੋ ਦੀ, ਡਾਰਕ ਯੈਲੋ ਕਲਰ ਦੀ। ਹੁਣ ਅਮਨ ਲਾਈਟ ਕਰੀਮ ਦੇ ਵਿੱਚ ਨਾ ਸ਼ੇਡ ਪਾ ਰਹੇ ਨੇ। ਸ਼ੇਡ ਦਾ ਦੇਖੋ ਉਹੀ ਤਰੀਕਾ ਜੋ ਮੈਂ ਤੁਹਾਨੂੰ ਪਹਿਲਾਂ ਆਖਿਆ ਸੀਗਾ ਨਾ, ਗੋਲਾਈ ਦੇ ਵਿੱਚ ਤੇ ਥੋੜ੍ਹਾ ਜਿਹਾ ਲੈਫਟ ਰਾਈਟ ਆ। ਦੇਖੋ ਨਾ ਕਰੀਮ ਦੇ ਵਿੱਚ dark yellow, golden type yellow ਆ, ਇਹ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ। ਇੱਦਾਂ ਹੀ ਲੱਗਦਾ ਹੈ ਨਾ ਵੀ ਜਿਵੇਂ ਅਸਲੀ ਫੁੱਲ ਪਿਆ ਹੁੰਦਾ ਨਾ, ਇੱਦਾਂ ਵੀ ਸ਼ੇਡਸ ਨਾਲ ਫੁੱਲ ਦੀ ਗੱਲ ਬਣ ਜਾਂਦੀ ਆ।
ਦੇਖੋ ਨਾ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ। ਉਹਦੇ ਜੋ ਪਸ਼ਮੀਨੇ ਉੱਤੇ ਕਢਾਈ ਕਰੀ ਸੀ, ਉਹ ਥੋੜ੍ਹੇ ਜਿਹੇ ਅੱਡ ਰੰਗ ਸੀਗੇ, ਉਹ ਵੀ ਕਿੰਨੇ ਸੋਹਣੇ ਲੱਗ ਰਹੇ ਸੀਗੇ, ਅਤੇ ਇਹ ਰੰਗਾਂ ਦੇ ਵਿੱਚ ਵੀ ਇਹ ਫੁੱਲ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ। ਦੇਖੋ ਨਾ ਆਪਣਾ ਲਾਈਟ ਕਰੀਮ ਅਤੇ ਪਰਪਲ ਦੀ ਨਾ ਕੰਬੀਨੇਸ਼ਨ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਹਜੇ ਤਾਂ ਤੁਸੀਂ ਇਹ ਦੇਖੋ, ਆਲੇ ਦੁਆਲੇ ਆਹ ਪੱਤੀਆਂ ਕੱਢੀਆਂ ਜਾਣਗੀਆਂ। ਅਤੇ ਦੇਖੋ ਜੋ ਪੱਤੀਆਂ ਨੇ ਉਹ ਵੀ ਲਾਈਟ ਗ੍ਰੀਨ ਕਲਰ ਦੀਆਂ ਨੇ, ਜੋ ਆਹ ਪਿਆ ਚਾੜਿਆ ਹੋਇਆ। ਅਤੇ ਦੇਖੋ ਨਾ ਫੁੱਲ ਦੇ ਆਲੇ ਦੁਆਲੇ ਜੋ ਪੱਤੀਆਂ ਪੈ ਰਹੀਆਂ ਨੇ, ਉਹਨਾਂ ਦੇ ਨਾਲ ਹੋਰ ਵੀ ਸੋਹਣਾ ਬਣਦਾ ਜਾ ਰਿਹਾ। ਆਪਣੇ ਸਾਰੀਆਂ ਪੱਤੀਆਂ ਇਸੇ ਕਲਰ ਦੀਆਂ ਬਣ ਗਈਆਂ,
ਵਿੱਚ ਡਾਰਕ ਗ੍ਰੀਨ।
Dark green. ਲਓ ਜੀ, ਅਮਨ ਨੇ ਜੋ ਲਾਈਟ ਪੱਤੀਆਂ ਦੀਆਂ ਨਾ ਉਹ ਕੱਢ ਦਿੱਤੀਆਂ, ਤੇ ਹੁਣ ਜੋ ਪੱਤੀਆਂ ਲਾਈਟ ਕੱਢੀਆਂ ਨੇ ਉਹਨਾਂ ਦੇ ਵਿੱਚ ਨਾ ਡਾਰਕ ਗ੍ਰੀਨ ਦੀ ਇਦਾਂ ਟੱਚ ਦੇ ਰਹੇ ਨੇ, ਦੇਖੋ ਵੀ ਜਿਹਦੇ ਨਾਲ ਪ੍ਰੋਪਰ ਪੱਤੀਆਂ ਲੱਗਣ ਇਹ ਪੱਤੀਆਂ ਦੇ ਬਿਲਕੁਲ ਸੈਂਟਰ ਦੇ ਵਿੱਚ। ਦੇਖੋ ਨਾ ਡਾਰਕ ਗ੍ਰੀਨ ਟੱਚ ਨਾਲ ਪੱਤੀਆਂ ਕਿੰਨੀਆਂ ਸੋਹਣੀਆਂ ਹੁੰਦੀਆਂ ਜਾ ਰਹੀਆਂ ਨੇ। ਤੇ ਹੁਣ ਅਮਨ ਜੋ ਫੁੱਲ ਬਣਾਏ ਗਏ ਨੇ ਦੋ ਸ਼ੇਡਾਂ ਵਾਲੇ, ਉਹਨਾਂ ਦੇ ਸੈਂਟਰ ਦੇ ਵਿੱਚ ਜਰੀ ਨਾਲ ਬਿੰਦੀ ਬਣਾ ਰਹੇ ਨੇ। ਤੇ ਦੇਖੋ ਜਰੀ ਦਾ ਟੱਚ ਦੇ ਕੇ ਇਹ ਫੁੱਲ ਕੰਪਲੀਟ ਹੋ ਚੁੱਕੇ ਆ। ਤੇ ਬਾਕੀ ਆ ਸਾਰੇ ਫੁੱਲਾਂ ਦੇ ਵਿੱਚ ਵੀ ਜਰੀ ਦਾ ਟੱਚ ਦੇਣਗੇ। ਹੁਣ ਪੱਤੀਆਂ ਦੇ ਵਿੱਚ ਤਾਂ ਨਹੀਂ ਜਰੀ ਦਾ ਟੱਚ ਦਿੱਤਾ ਜਾਂਦਾ?
ਨਾ, ਪੱਤੀਆਂ 'ਚ ਨਹੀਂ ਦੇਣਾ।
ਆਹ ਜਿਹੜੀ ਹਰਾ ਡਾਰਕ ਕਰੇ ਸਾਰਿਆਂ ਵਿੱਚ ਨਹੀਂ ਕਰਿਆ ਜਾਂਦਾ?
ਸਾਰਿਆਂ 'ਚ ਨਹੀਂ ਕਰਨਾ।
ਲਓ ਜੀ, ਤੁਸੀਂ ਦੇਖ ਸਕਦੇ ਹੋ ਨਾ ਜੋ ਅਮਨ ਨੇ ਫਰੇਮ ਲਾਇਆ ਸੀਗਾ ਨਾ, ਕੰਪਲੀਟ ਹੋ ਚੁੱਕਿਆ। ਅਤੇ ਤੁਸੀਂ ਵੀ ਦੱਸਿਓ ਵੀ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ। ਜੇਕਰ ਤੁਸੀਂ ਇੱਦਾਂ ਦੀ ਕਢਾਈ ਕਰਾਉਣਾ ਚਾਹੁੰਦੇ ਹੋ ਨਾ, ਸਾਡਾ ਪੋਸਟਰ 'ਤੇ ਨੰਬਰ ਦਿੱਤਾ ਹੁੰਦਾ, ਬਾਕੀ ਮੈਂ ਬੋਲ ਵੀ ਦਿੰਦਾ, 9530843603, ਇਹ ਸਾਡਾ WhatsApp calling number ਆ, ਤੁਸੀਂ ਸੰਪਰਕ ਕਰ ਸਕਦੇ ਹੋ। ਅਤੇ ਜੋ ਸਾਡੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ, ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ। ਅਗਲੀ ਵੀਡੀਓ ਲੈ ਕੇ ਤੁਹਾਨੂੰ ਮਿਲਦੇ ਆਪਾਂ।